ਹਾਂਜੀ ਠੇਕੇਦਾਰ ਸਾਹਿਬ, ਆਪਾਂ ਆਹ ਬਿਲਡਿੰਗ ਨੂੰ ਥੋੜਾ ਜਿਹਾ ਅੱਗੇ ਵਧਾਉਣਾ।
ਠੀਕ ਹੈ ਜੀ।
ਇੱਟ ਆਪਣੀ ਆ ਗਈ ਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਹਾਡਾ ਕੰਮ ਦੇਖ ਲਿਆ, ਅੱਜ ਹੀ ਬੰਦਿਆਂ ਨੂੰ ਲਾ ਦਿੰਦੇ ਆ, ਅੱਜ ਹੀ ਤੁਹਾਡਾ ਕੰਮ ਸਟਾਰਟ ਕਰ ਦਿੰਦੇ ਆ। ਠੀਕ ਹੈ ਮਿਸਤਰੀ ਜੀ?
ਬਸ ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਬਸ ਕੰਮ ਵਧੀਆ ਹੋਣਾ ਚਾਹੀਦਾ ਆਪਣਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਹਾਂ, ਮੈਂ ਤੇਰੀ ਕਿੱਥੇ ਸਿੱਟਣੀ ਆ?
ਛੱਡ ਦੇ ਇੱਥੇ ਯਾਰ।
ਠੀਕ ਆ ਜੀ।
ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਹਾਂ, ਹੁਣ ਆਪਦਾ ਕਰ ਲਓ ਕਰਾਂਗੇ, ਠੀਕ ਆ।
ਠੀਕ ਹੈ ਜੀ। ਦੇਖੋ ਮਿਸਤਰੀ ਸਾਹਿਬ, ਕੰਮ ਤੁਸੀਂ ਸਾਰਾ ਸਮਝ ਲਿਆ, ਮੈਨੂੰ ਕੱਲ ਨੂੰ ਮਾਲਕਾਂ ਦੀ ਕੰਪਲੇਂਟ ਨਹੀਂ ਆਉਣੀ ਚਾਹੀਦੀ
ਹਾਂਜੀ। ਨਹੀਂ ਆਉਂਦੀ, ਨਹੀਂ ਆਉਂਦੀ।
ਹਾਂ, ਮੈਂ ਤੇਰੀ ਕਿੱਥੇ ਸਿੱਟਾਂ?
ਕਿਸੇ ਚੀਜ਼ ਦੀ।
ਛੱਡ ਦੇ ਇੱਥੇ ਯਾਰ।
ਉਹ ਠੇਕੇਦਾਰ ਸਾਹਿਬ, ਉਹ ਸੱਚ ਯਾਰ ਮੈਂ ਤੁਹਾਨੂੰ ਨਕਸ਼ੇ ਬਾਰੇ ਤਾਂ ਦੱਸਣਾ ਹੀ ਭੁੱਲ ਗਿਆ।
ਹਾਂਜੀ
ਆਹ ਦੇਖੋ,
ਬਹਿ ਜੀ।
ਇਹ ਜਿਹੜੀ ਹੈ ਹੈਗੀ ਆਪਣੀ ਐਂਟਰੀ ਇਧਰੋਂ, ਠੀਕ ਆ ਜੀ।
ਹਾਂਜੀ।
ਠੀਕ ਹੈ ਜੀ।
ਤੇ ਆਹ ਜਿਹੜਾ ਪੋਰਸ਼ਨ ਆ।
ਹਾਂ, ਮੈਂ ਤੇਰੀ ਕਿੱਥੇ ਸਿੱਟਾਂ?
ਨਹੀਂ, ਛੱਡ ਛੱਡ ਦੇ ਯਾਰ।
A few moments later.
ओ भाई, मारो मुझे, मारो मारो मुझे, मारो मारो। नहीं, ये मजाक हो रहा है, एक सेकंड यार, मजाक हो रहा है।